ਓਏ ਮਾਫ਼ ਕਰੀ ਫਿਰ ਸੱਜਣਾ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ ਓਏ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਪੂੰਝ ਕਿਸੇ ਦੇ ਅੱਥਰੂ ਅਜੇ ਵਰਾਉਣਾ ਹੀ ਨਹੀਂ ਆਉਂਦਾ। ਪੂੰਝ ਕਿਸੇ ਦੇ ਅੱਥਰੂ ਅਜੇ ਵਰਾਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਧਿਆਨ ਨਾਲ ਸੁਣਿਓ, ਸੁੱਖ ਦੁੱਖ ਆਉਂਦੇ ਰਹਿੰਦੇ ਜੇਕਰ ਹੱਸ ਕੇ ਟਾਲੇ ਨਾ। ਥੋੜੀ ਡਿਲੇ ਘੱਟ ਰੱਖਿਓ।
ਦੁੱਖ ਸੁੱਖ ਆਉਂਦੇ ਰਹਿੰਦੇ ਜੇਕਰ ਹੱਸ ਕੇ ਟਾਲੇ ਨਾ। ਜੇ ਇੱਕਦਮ ਹੀ ਜ਼ਿੰਦਗੀ ਚੋਂ ਹਰ ਦਮ ਖੁਸ਼ੀਆਂ ਭਾਲੇ ਨਾ। ਫਿਕਰਾਂ ਨੂੰ ਕਰਕੇ ਪਾਸੇ ਜੇ ਮੁਸਕਾਉਣਾ ਹੀ ਨਹੀਂ ਆਉਂਦਾ।
ਫਿਕਰਾਂ ਨੂੰ
ਕਰਕੇ ਪਾਸੇ ਜੇ ਮੁਸਕਾਉਣਾ ਹੀ ਨਹੀਂ ਆਉਂਦਾ।
ਮਾਫ਼ ਕਰੀ ਫਿਰ ਸੱਜਣਾ ਓਏ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ ਓਏ, ਤੈਨੂੰ ਜਿਉਣਾ ਹੀ ਨਹੀਂ ਆਉਂਦਾ।
ਜਨਮ ਲਏ ਤੋਂ ਰੋਇਆ, ਹੁਣ ਤੱਕ ਰੋਂਦਾ ਹੀ ਮਿਲਿਆ ਏ।
ਸੁਣ ਲਿਓ ਬਈ, ਜਨਮ ਲਏ ਤੇ ਰੋਇਆ, ਹੁਣ ਤੱਕ ਰੋਂਦਾ ਹੀ ਮਿਲਿਆ ਏ। ਸੋਚ ਕਿੰਨਾ ਚਿਰ ਪਹਿਲਾਂ ਰੱਜ ਕੇ ਹੱਸਿਆ ਖਿਲਿਆ ਏ। ਰੋਂਦਾ ਹੀ ਰਹਿਣਾ ਸਾਰੀ ਜ਼ਿੰਦਗੀ, ਆ ਨਹੀਂ ਮਿਲਿਆ, ਆ ਨਹੀਂ ਹੋਇਆ, ਆ ਨਹੀਂ ਹੋਇਆ, ਆ ਨਹੀਂ ਹੋਇਆ। ਸੁਣਿਓ।
ਜਨਮ ਲਏ ਤੋਂ ਰੋਇਆ, ਹੁਣ ਤੱਕ ਰੋਂਦਾ ਹੀ ਮਿਲਿਆ ਏ। ਸੋਚ ਕਿੰਨਾ ਚਿਰ ਪਹਿਲਾਂ ਰੱਜ ਕੇ ਹੱਸਿਆ ਖਿਲਿਆ ਏ। ਬਹਿ ਕੇ ਵਿੱਚ ਪਰਿਵਾਰ ਜੇ ਸਮਾਂ ਬਿਤਾਉਣਾ ਹੀ ਨਹੀਂ ਆਉਂਦਾ।
ਓਏ ਬਹਿ ਕੇ
ਵਿੱਚ ਪਰਿਵਾਰ ਜੇ ਸਮਾਂ ਬਿਤਾਉਣਾ ਹੀ ਨਹੀਂ ਆਉਂਦਾ।
ਮਾਫ਼ ਕਰੀ ਫਿਰ ਸੱਜਣਾ ਓਏ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਓ ਮਾਫ਼ ਕਰੀ ਫਿਰ ਸੱਜਣਾ ਓਏ, ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਬੋਲੋ ਜੀ। ਓ ਮਾਫ਼ ਕਰੀ ਫਿਰ।
ਹਾਂ, ਮਾਫ਼ ਕਰੀ ਫਿਰ
ਜੇ ਕਰਦਾ ਨਹੀਂ ਸਮੀਖਿਆ ਬੈ ਚੰਗੇ ਤੇ ਮਾੜੇ ਦੀ।
ਸੁਣਿਓ, ਜੇ ਕਰਦਾ ਨਹੀਂ ਸਮੀਖਿਆ ਬਹਿ ਚੰਗੇ ਤੇ ਮਾੜੇ ਦੀ, ਜੇ ਦੇਖ ਕਿਸੇ ਦੀ ਮਿਹਨਤ ਨੀਅਤ ਰੱਖਦਾ ਸਾੜੇ ਦੀ। ਹਾਂ, ਹੁਣ ਸੁਣੋ।
ਜੇ ਕਰਦਾ ਨਹੀਂ ਸਮੀਖਿਆ ਬੈ ਚੰਗੇ ਤੇ ਮਾੜੇ ਦੀ, ਜੇ ਦੇਖ ਕਿਸੇ ਦੀ ਮਿਹਨਤ ਨੀਅਤ ਰੱਖਦਾ ਸਾੜੇ ਦੀ, ਸੁੱਖ ਭਾਲਦਾ ਸਾਰੇ ਤੇ ਹੱਥ ਹਿਲਾਉਣਾ ਹੀ ਨਹੀਂ ਆਉਂਦਾ।
ਓਏ ਸੁੱਖ ਭਾਲਦਾ
ਸਾਰੇ ਤੇ ਹੱਥ
ਹਿਲਾਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ। ਫੜੋ ਜੀ। ਹਾਂ, ਸੱਜਣਾ ਓਏ
ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਆਪਣੇ ਪੈਰੀ ਚੱਲ ਬਦਲ ਹੁਣ ਖੁਦ ਤਕਦੀਰਾਂ ਨੂੰ, ਕਰ ਮਿਹਨਤ ਕਰ ਲੈ ਸੋਨਾ ਹੱਥਾਂ ਦੀਆਂ ਲਕੀਰਾਂ ਨੂੰ। ਨਿਰਵੈਰ ਜੇ ਆਪਣੇ ਪੈਰੀ ਅਜੇ ਖਲੋਣਾ ਹੀ ਨਹੀਂ ਆਉਂਦਾ।
ਨਿਰਵੈਰ ਜੇ ਆਪਣੇ ਪੈਰੀ ਅਜੇ ਖਲੋਣਾ ਹੀ ਨਹੀਂ ਆਉਂਦਾ। ਓਏ ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ ਆਉਂਦਾ।
ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ ਆਉਂਦਾ।
ਓ ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ ਆਉਂਦਾ। ਮਾਫ਼ ਕਰੀ ਫਿਰ ਸੱਜਣਾ ਓਏ
ਤੈਨੂੰ ਜਿਉਣਾ ਹੀ ਨਹੀਂ
ਆਉਂਦਾ। ਮਾਫ਼ ਕਰੀ ਫਿਰ
ਜਿਉਣਾ ਹੀ ਨਹੀਂ ਆਉਂਦਾ।
ਵਾਹ ਮਾਫ਼ ਕਰੀ ਫਿਰ ਸੱਜਣਾ ਓਏ ਤੈਨੂੰ ਜਿਉਣਾ ਹੀ ਨਹੀਂ।
ਸਿੰਘ ਬਣ ਗਏ। ਅਸੀਂ ਕਹੀਏ ਮੈਂ ਗੁਰੂ ਗੋਬਿੰਦ ਸਿੰਘ ਦਾ ਬਣ ਗਿਆ, ਅਸੀਂ ਕਿਸੇ ਦੇ ਹੈਗੇ ਆ, ਅਸੀਂ ਲੋਰ 'ਚ ਰਹੀਏ ਯਾਰ, ਗਲਤੀ ਨਾ ਕਰੀਏ। ਅਸੀਂ ਗੁਰੂ ਗੋਬਿੰਦ ਸਿੰਘ ਨਾਲ ਆਪਣਾ ਨਾਂ ਜੋੜ ਲਿਆ। ਉਹ ਤੇ ਕੰਡਿਆਂ ਤੇ ਵੀ ਖੁਸ਼ ਰਹਿੰਦੇ ਸੀ, ਸਾਨੂੰ ਕੀ ਬਿਮਾਰੀ ਪਈ ਹੈ? ਉਹ ਤੇ ਆਪਣੇ ਆਪ ਨੂੰ ਕਾਇਮ ਰੱਖਦੇ ਸੀ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਸੀ, ਉਹ ਜ਼ਿੰਦਗੀ ਨੂੰ ਮਾਣਦੇ ਸੀ। ਅਸੀਂ ਦੁਖੀ ਕਿਉਂ ਰਹਿਣਾ? ਹਰ ਵੇਲੇ ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਜਦੋਂ ਵੀ ਕੋਈ ਪੁੱਛੇ ਕੀ ਹਾਲ ਹੈ ਤੇਰਾ, ਇੱਕੋ ਹੀ ਗੱਲ ਕਹਿਣੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਇਹ ਚੀਜ਼ ਅੰਦਰੋਂ ਮਰਨ ਨਾ ਦਈਏ, ਇਹ ਅੰਦਰ ਰੱਖੀਏ। ਇਹ ਹੈ ਇਸ਼ਕ ਸਾਡਾ। ਹੁਣ ਅਸੀਂ ਕਹੀਏ ਮੈਂ ਵੀ ਬੜਾ ਇਸ਼ਕ ਕਰਦਾ ਗੁਰੂ ਗੋਬਿੰਦ ਸਿੰਘ ਨਾਲ, ਜਦੋਂ ਨਾ ਕਦੇ ਮਹਾਰਾਜ ਦਾ ਨਾਂ ਆਉਂਦਾ ਮੇਰੀ ਅੱਖਾਂ 'ਚੋਂ ਪਾਣੀ ਆਉਂਦਾ। ਭਾਈ ਸਾਹਿਬ ਨੂੰ ਸੁਣਿਆ ਸੀ, ਸਾਰੀਆਂ ਗੱਲਾਂ ਸੁਣ ਲਈਆਂ ਤੇ ਸੁਣ ਕੇ ਹੁਣ ਆਹ ਸ਼ੁਰੂ ਕਰ ਲੈ ਵੀ ਜਦੋਂ ਮਹਾਰਾਜ ਦਾ ਨਾਂ ਆਉਂਦਾ ਮੇਰੀ ਅੱਖ 'ਚੋਂ ਪਾਣੀ ਆਉਂਦਾ। ਉਹ ਤੇ ਗੱਲ ਠੀਕ ਹੈ, ਪਰ ਇਹ ਤਾਂ ਆਉਂਦਾ ਹੈ ਵੀ ਪਾਤਸ਼ਾਹ ਤੁਹਾਨੂੰ ਸਮਝ ਕੇ ਸਾਨੂੰ ਹੱਸਣਾ ਆ ਗਿਆ, ਜ਼ਿੰਦਗੀ ਜੀਣੀ ਆ ਗਿਆ। ਇਸ਼ਕ ਦਾ ਮਤਲਬ ਤੇ ਇਹ ਹੈ ਵੀ ਤੁਹਾਡੇ ਮੈਂ ਤੇਰੇ ਵਰਗਾ ਹੋ ਗਿਆ, ਮੈਂ ਤੇਰੇ ਵਰਗਾ ਹੋ ਗਿਆ, ਤੇਰੇ ਵਰਗਾ ਬਣ ਗਿਆ ਮੈਂ, ਮੈਂ ਤੇਰੇ ਇਸ਼ਕ ਵਿੱਚ ਮੈਂ ਤੇਰੇ ਵਰਗੀ ਦਾੜ੍ਹੀ ਰੱਖ ਲਈ, ਮੈਂ ਪੱਗ ਬੰਨ੍ਹਣ ਲੱਗ ਪਿਆ, ਮੈਂ ਤੇਰੇ ਇਸ਼ਕ ਵਿੱਚ ਮੈਂ ਤੇਰੇ ਵਰਗਾ ਬਣ ਗਿਆ, ਤੇਰਾ ਸੁਭਾਅ ਮੇਰਾ ਸੁਭਾਅ ਬਣ ਗਿਆ, ਤੇਰੀਆਂ ਆਦਤਾਂ ਮੇਰੀਆਂ ਆਦਤਾਂ ਬਣ ਗਈਆਂ, ਤੇਰਾ ਵੀ ਜਿਗਰਾ ਮੇਰਾ ਵੀ ਜਿਗਰਾ ਬਣਨ ਲੱਗ ਪਿਆ। ਤੂੰ ਕੰਡਿਆਂ ਤੇ ਵੀ ਖੁਸ਼ ਰਹਿੰਦਾ ਸੀ, ਚੜ੍ਹਦੀ ਕਲਾ 'ਚ ਰਹਿੰਦਾ ਸੀ, ਸਾਡੇ ਅੰਦਰ ਵੀ ਚੜ੍ਹਦੀ ਕਲਾ ਆ ਗਈ, ਅਸੀਂ ਵੀ ਕਾਇਮ ਕਾਇਮ ਰਹਿਣ ਲੱਗ ਪਏ ਹਾਂ, ਅਸੀਂ ਸਿੱਖ ਲਿਆ। ਇਹ ਹੈ ਇਸ਼ਕ, ਇਹ ਹੈ ਪਿਆਰ, ਉਹਦੇ ਵਰਗਾ ਹੋ ਗਿਆ। ਵੀਰੋ, ਜਿਹੜੇ ਬੰਦੇ ਕਿਸੇ ਕਥਾਵਾਚਕ ਨੂੰ ਜ਼ਿਆਦਾ ਸੁਣਦੇ ਹੋਣ, ਉਹਦਾ ਸਟਾਈਲ ਫੋਲੋ ਕਰਨ ਲੱਗ ਜਾਂਦੇ ਨੇ, ਉਹਦੇ ਵਾਂਗੂ ਬੋਲਣ ਲੱਗ ਜਾਂਦੇ ਨੇ, ਉਹਦੇ ਵਾਂਗ ਉਹਦੇ ਵਰਗੀ ਤਰੀਕਾ ਵਰਤ ਲੈਂਦੇ ਨੇ, ਉਹਦੇ ਵਾਂਗੂ ਹੀ ਦਿਸਣ ਲੱਗ ਪੈਂਦੇ ਨੇ, ਉਹਨਾਂ ਦਾ ਪਹਿਰਾਵਾ ਉਹਨਾਂ ਵਰਗਾ ਹੋ ਜਾਂਦਾ। ਤੇ ਜੇ ਗੁਰੂ ਗੋਬਿੰਦ ਸਿੰਘ ਨੂੰ ਫੋਲੋ ਕਰਦੇ ਆ, ਇਸ਼ਕ ਕਰਦੇ ਆ, ਪਿਆਰ ਕਰਦੇ ਆ, ਉਹਨਾਂ ਦੀ ਫਿਰ ਉਹ ਚੜ੍ਹਦੀ ਕਲਾ ਸਾਡੇ ਵਿੱਚ ਦਿਸਣੀ ਚਾਹੀਦੀ। ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦੇ।